ਦੋਹਰਾ। ਬਿਰਤ ਅਖੰਡਾਕਾਰ ਅਸ।
ਫਿਰ ਸਾਧ ਸੰਗਤ ਜੀ ਅੱਗੇ ਹੁਣ ਦੱਸਦੇ ਆ ਵਿਦਿਆ। ਭਾਈ ਸਾਹਿਬ ਜੀ ਕਹਿੰਦੇ ਜਿਹੜੀ ਬਿਰਤੀ ਅਖੰਡਾਕਾਰ ਹੋ ਜਾਣੀ, ਅਖੰਡਾਕਾਰ ਹੁੰਦੀ ਹੈ, ਖੰਡ ਨਾਮ ਟੁੱਟਣ ਦਾ ਹੁੰਦਾ, ਐੜਾ ਲੱਗ ਜੇ ਤੇ ਰਹਿਤ, ਭਾਵ ਨਿਰੰਤਰ ਇੱਕ ਰਸ ਬਿਰਤੀ ਹੋ ਜਾਣੀ, ਇੱਕ ਰਸ ਬਿਰਤੀ, ਨਾ ਘਾਟ ਹੈ ਨਾ ਬਾਢ ਹੈ, ਨਾ ਘਾਟ ਬਾਢ ਹੋਤ ਹੈ, ਜੋ ਨਰ ਦੁੱਖ ਮੈਂ ਦੁੱਖ ਨਹੀਂ ਮਾਨੈ, ਸੁਖ ਸਨੇਹਰ ਭੈ ਨਹੀਂ ਜਾ ਕੇ ਕੰਚਨ ਮਾਟੀ ਮਾਨੈ। ਜਦੋਂ ਇਹ ਬਿਰਤੀ ਪੈਦਾ ਹੋ ਗਈ, ਦੁੱਖ 'ਚ ਦੁੱਖ ਨਾ ਲੱਗਣਾ, ਸੁਖੀ ਵਿੱਚ ਸੁੱਖ ਸੁੱਖ ਵੀ ਮਹਿਸੂਸ ਨਾ ਹੋਣਾ ਤੇ ਦੁੱਖ ਵੀ ਮਹਿਸੂਸ ਨਾ ਹੋਣਾ, ਇਹਨੂੰ ਕਹਿੰਦੇ ਅਖੰਡਾਕਾਰ ਬਿਰਤੀ। ਤੇ ਕੰਚਨ ਮਾਟੀ ਮਾਨੈ, ਸੋਨੇ ਤੇ ਮਿੱਟੀ ਵਿੱਚ ਕੋਈ ਫਰਕ ਨਾ ਰਹਿ ਜਾਣਾ, ਆਪਦੇ ਬਗਾਨੇ ਵਿੱਚ ਫਰਕ ਨਾ ਰਹਿ ਜਾਣਾ, ਇਹਨੂੰ ਅਖੰਡਾਕਾਰ ਬਿਰਤੀ ਕਹਿੰਦੇ। ਜਦੋਂ ਅਖੰਡਾਕਾਰ ਬਿਰਤੀ ਪੈਦਾ ਹੋ ਜਾਂਦੀ ਹੈ, ਭਾਈ ਦਇਆ ਸਿੰਘ ਸਾਹਿਬ ਜੀ ਕਹਿੰਦੇ ਅੱਗੇ ਸੁਣੋ ਜੀ,
ਵਿਦਿਆ ਨਾਮ ਸੁਜਾਨ।
ਇਹਦਾ ਨਾਮ ਵਿਦਿਆ ਹੈ। ਹੁਣ ਅਵਿਦਿਆ ਦਾ ਨਾਸ਼ ਕਿਵੇਂ ਹੁੰਦਾ? ਅਵਿਦਿਆ ਅਵਿਦਿਆ ਦਾ ਨਾਸ਼ ਵਿਦਿਆ ਹੀ ਕਰੂ ਨਾ। ਹਨੇਰੇ ਦਾ ਨਾਸ਼ ਕੌਣ ਕਰੂ? ਚਾਨਣ। ਤੇ ਅਵਿਦਿਆ ਦਾ ਨਾਸ਼ ਕੌਣ ਕਰੂ? ਵਿਦਿਆ। ਅਵਿਦਿਆ ਕੀ ਹੈ? ਅਵਿਦਿਆ ਆਪ ਜੀ ਨੇ ਪਿੱਛੇ ਸੁਣ ਲਿਆ ਹੈ ਵੀ ਨਾਮ ਤੇ ਰੂਪ ਨੂੰ ਹੀ ਲਈ ਫਿਰਨਾ, ਸਤ ਚੇਤਨ ਆਨੰਦ ਛੱਡ ਦੇਣਾ, ਨਾਮ ਤੇ ਰੂਪ ਨੂੰ ਹੀ ਆਪ ਦਾ ਆਪ ਸਮਝੀ ਜਾਣਾ, ਇਹ ਅਵਿਦਿਆ ਹੈ। ਤੇ ਜਦੋਂ ਅਖੰਡਾਕਾਰ ਬਿਰਤੀ, ਜੋ ਨਰ ਦੁੱਖ ਮੈਂ ਦੁੱਖ ਨਹੀਂ ਜਾਣੈ, ਮਾਨੈ ਸੁਖ ਸਨੇਹ ਭੈ ਨਹੀਂ ਜਾ ਕੇ, ਇੱਕ ਰਸ ਬਿਰਤੀ ਪੈਦਾ ਹੋ ਗਈ, ਨਾਮ ਰੂਪ ਨਾਸ਼ ਹੋ ਜਾਂਦੇ ਐ, ਸਤ ਚੇਤਨ ਆਨੰਦ ਤੇ ਟੇਕ ਵੱਧ ਜਾਂਦੀ ਹੈ, ਇਹਦਾ ਨਾਮ ਵਿਦਿਆ ਹੈ। ਜਾਣਨਾ ਕਰੋ ਹੇ ਸੁਜਾਨ ਤੋਂ ਭਾਵ ਸਿਆਣੇ ਸਿੰਘੋ, ਇਹ ਭਾਈ ਵਿਦਿਆ ਹੈ ਤੇ ਵਿਦਿਆ ਹੀ ਅਵਿਦਿਆ ਨੂੰ ਨਾਸ਼ ਕਰਦੀ ਹੈ, ਜਿਵੇਂ ਹਨੇਰੇ ਨੂੰ ਚਾਨਣ, ਅੱਗ ਨੂੰ ਪਾਣੀ ਨਾਸ਼ ਕਰਦਾ ਹੈ।